ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕਿਵੇਂ ਹੋ ਜੀ ਸਾਰੇ? ਆਸ ਕਰਦੇ ਹਾਂ ਤੁਸੀਂ ਸਾਰੇ ਜਣ ਠੀਕ ਹੋਵੋਗੇ ਜੀ, ਚੜ੍ਹਦੀ ਕਲਾ ਵਿੱਚ ਹੋਵੋਗੇ। ਅਸੀਂ ਵੀ ਸਾਰੇ ਠੀਕ ਠਾਕ ਹਾਂ ਜੀ। ਲੱਗਿਆ ਜੀ ਆਪਾਂ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਪਲੀਜ਼ ਜਿਹੜੇ ਸਾਡੇ ਚੈਨਲ ਤੇ ਨਵੇਂ ਆ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਜੇਕਰ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਤੇ ਬਾਕੀ ਪਲੀਜ਼ ਜਿਹੜੇ ਨਵੇਂ ਆਉਂਦੇ ਆ, ਇਕੱਲਾ ਵਿਊ ਦੇਖਣ ਨਾ ਜਾਇਆ ਕਰੋ, ਵੀਡੀਓ ਦੇਖ ਲਿਆ ਕਰੋ ਜੀ ਫੁੱਲ। ਜੇਕਰ ਵਧੀਆ ਲੱਗਦੀ ਹੈ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ। ਤੇ ਅੱਜ ਟਾਈਮ ਹੋ ਗਿਆ ਜੀ ਭਾਈ 5:15 ਦਾ। ਅੱਜ ਆਪਾਂ ਵੀਡੀਓ ਸ਼ੁਰੂ ਕਰ ਰਹੇ ਹਾਂ 5:15। ਤੇ ਮੈਂ ਸਬਜ਼ੀ ਵਗੈਰਾ, ਇੱਧਰ ਸੂਰਜ ਪੈਂਦਾ, ਸਬਜ਼ੀ ਵਗੈਰਾ ਚੀਰ ਲਈ। ਆ ਦੇਖੋ, ਬਸ ਚੀਰ ਕੇ ਬਸ ਮਸਾਲਾ, ਲਸਣ ਗੰਢਾ ਹੁੰਦਾ ਜਿਹੜਾ, ਉਹ ਵੀ ਆਪਾਂ ਆਪਦਾ ਛਿੱਲ ਲਿਆ। ਤੇ ਬਸ ਮਸਾਲਾ ਰਗੜਨ ਦੀ ਤਿਆਰੀ ਕਰਦੀ ਸੀ। ਪਾਣੀ ਪੂਣੀ ਵੀ ਲਿਆ ਕੇ ਰੱਖ ਲਿਆ ਸੀ। ਆ ਵੇਖੋ ਜੱਗ 'ਚ। ਤੇ ਡੈਡੀ ਆ ਗਏ ਉਧਰੋਂ ਜੀ। ਡੈਡੀ ਸੀਗੇ ਅੱਜ ਗੁਰਦੁਆਰਾ ਸਾਹਿਬ, ਕਿਉਂਕਿ ਵੀ ਉੱਥੇ ਤਲਵੰਡੀ ਸਾਬੋ ਜਾਂਦੇ ਹੁੰਦੇ ਸਾਡੇ ਇੱਥੇ, ਵੀ ਸਾਡੇ ਔਡਾਂ ਦੇ ਪਿੰਡ ਦੇ ਗੁਰਦੁਆਰਾ ਸਾਹਿਬ ਤੋਂ ਲੰਗਰ ਲੱਗਦਾ ਹੁੰਦਾ ਉੱਥੇ ਤਲਵੰਡੀ ਸਾਬੋ ਗੁਰਦੁਆਰਾ ਸਾਹਿਬ 'ਚ। ਸਾਡੇ ਔਡਾ ਪਿੰਡ ਦਾ ਲੰਗਰ ਹੁੰਦਾ। ਤੇ ਡੈਡੀ ਸੀਗੇ ਲੱਕੜਾਂ ਚਰਾਉਂਦੇ ਸੀਗੇ ਅੱਜ, ਆਰੇ ਤੇ ਸੀਗੇ ਸਾਰੇ ਦਿਨ ਦੇ। ਡੈਡੀ ਸਵੇਰ ਵਾਲੀ ਚਾਹ ਪੀ ਕੇ ਗਏ ਸੀਗੇ 11 ਵਾਲੀ। ਡੈਡੀ ਕਹਿੰਦੇ ਭਾਈ ਚਾਹ ਨਹੀਂ ਮਿਲੀ। ਮੈਂ ਆਉਣ ਸਾਰ ਕਹਿੰਦੇ ਲਖਵੀਰ ਚਾਹ ਪਈ ਆ? ਮੈਂ ਕਿਹਾ ਡੈਡੀ ਹੁਣ ਤਾਂ 5 ਵਜੇ ਪਏ ਆ, 5:15 ਦਾ ਟਾਈਮ ਹੋ ਰਿਹਾ। ਮੈਂ ਕਿਹਾ ਮੈਂ ਮਾੜੀ ਜਿਹੀ ਥੋੜ੍ਹੀ ਮੋਟੀ ਸੀਗੀ ਜਿਹੜੀ, ਮੈਂ ਕਿਹਾ ਮੈਂ ਮਾਂਜਤਾ ਜੱਗ। ਤੇ ਫਿਰ ਮੈਂ ਕਿਹਾ ਚਲੋ ਮੈਂ ਤੁਹਾਨੂੰ ਹੋਰ ਕਰ ਦਿੰਦੀ ਆ। ਤੇ ਫਿਰ ਚਾਹ ਤਾਂ ਨਹੀਂ ਆਪਾਂ ਉਹ ਕਰੀ ਜੀ, ਮੈਂ ਦੁੱਧ 'ਚ ਪੱਤੀ ਪਾਤੀ। ਤੇ ਮੈਂ ਕਿਹਾ ਚਲੋ ਹੁਣ ਤਾਂ ਕਿਹੜਾ ਚਾਹ ਦਾ ਟਾਈਮ ਆ, ਮੈਂ ਕਿਹਾ ਹੁਣ ਤਾਂ ਸ਼ਾਮ ਦਾ ਵੇਲਾ ਹੋਇਆ ਪਿਆ। ਤੇ ਮੈਂ ਬਾਹਲਾ ਨਹੀਂ ਡੈਡੀ ਆਂਹਦੇ ਪੀਂਦੇ, ਮੈਨੂੰ ਬਾਟੀ ਕੁ ਦੇ ਦੁੱਧ ਦੀ ਦੇ ਦਿਓ ਆਂਹਦੇ, ਬਸ ਚਾਹ ਹੀ ਆਂਹਦੇ ਸੀ ਡੈਡੀ ਤਾਂ। ਮੈਂ ਕਿਹਾ ਚੱਲ ਹੁਣ ਚਾਹ ਕੀ ਕਰਨੀ ਹੈ। ਤੇ ਬਸ ਇੱਕ ਦੋ ਉਬਾਲੇ ਜਿਹੇ ਦਵਾ ਕੇ ਆਪਾਂ ਪੁਣ ਕੇ ਫੜਾ ਦਈਏ ਡੈਡੀ ਨੂੰ। ਕੌਲੇ 'ਚ ਪਾ ਦੂੰਗੀ, ਹੈ ਤਾਂ ਜ਼ਿਆਦਾ ਹੀ। ਜੇ ਵੱਧ ਗਈ ਤਾਂ ਜਸ਼ਨ ਦੇ ਡੈਡੀ ਪੀ ਲੈਣਗੇ ਆ ਕੇ, ਜਸ਼ਨ ਆ ਪੀ ਲੂਗਾ। ਜਸ਼ਨ ਦੇ ਡੈਡੀ ਨੇ ਤਾਂ ਪੀ ਲਈ ਪਹਿਲਾਂ ਦੋ ਵਾਰੀ, ਦੋ ਤਿੰਨ ਵਾਰੀ ਪੀ ਲੈਂਦੇ। ਜੱਗ 'ਚ ਚਾਹ ਪਈ ਹੋਵੇ ਨਾ, ਮੁੜ ਮੁੜ ਜੱਗ ਦੇਖਦੇ ਆ, ਹਾਂ ਪਈ ਆ, ਪੀ ਲੈਂਦਾ ਆਖ ਦਿੰਦਾ। ਮੈਂ ਫਿਰ ਐਂ ਆਖ ਦਿੰਦੇ ਆ, ਇੰਨੀ ਖਰਾਬ ਹੀ ਜਾਊਗੀ, ਡੋਲੋਗੇ ਤੁਸੀਂ ਐਵੇਂ ਹਨਾ, ਮੈਂ ਪੀ ਲੈਂਦਾ। ਲਓ ਜੀ, ਚਾਹ ਆਪਣੀ ਬਣ ਗਈ। ਤੇ ਬਸ ਹੁਣ ਮੈਂ ਦੋ ਦੋ ਸਬਜ਼ੀ ਦਾ ਕਰਦੀ ਹਾਂ ਪ੍ਰੋਗਰਾਮ। ਤੇ ਬਸ ਸਬਜ਼ੀ ਸੁਬਜ਼ੀ ਧਰ ਲਈਏ ਆਪਾਂ। ਥੋੜ੍ਹੀ ਪੀਣਗੇ ਡੈਡੀ ਤਾਂ, ਇੰਨੀ ਕੁ ਬਚਾ ਰੱਖ ਲੈਂਦੇ ਆਪਾਂ, ਜਸ਼ਨ ਨੇ ਪੀਣੀ ਹੋਈ ਤਾਂ ਉਹ ਪੀ ਲੂਗਾ। ਤੇ ਥੋੜ੍ਹੀ ਜਿਹੀ ਹੋਰ ਪਾ ਦਿੰਦੇ। ਡੈਡੀ ਕਹਿੰਦੇ ਭਾਈ ਅੱਜ ਤਾਂ ਚਾਹ ਨਹੀਂ ਮਿਲੀ।
ਜੇ ਤਾਂ ਉਹ ਹੁੰਦੇ ਜੀ ਉਧਰ ਗੁਰਦੁਆਰਾ ਸਾਹਿਬ, ਉੱਥੇ ਹੁੰਦੇ ਗੁਰੂ ਘਰ, ਫਿਰ ਤਾਂ ਉੱਥੇ ਤਾਂ ਤੁਹਾਨੂੰ ਪਤਾ ਹੀ ਹੈ ਚਾਹ ਬਿੰਦੇ ਬਿੰਦੇ ਬਣੀ ਜਾਂਦੀ ਗੁਰਦੁਆਰੇ ਤਾਂ। ਫਿਰ ਡੈਡੀ ਇੱਧਰ ਆ ਰਹੇ ਤੇ ਸੀਗੇ ਤੇ ਆਪਣਾ ਟਰੈਕਟਰ ਲੈ ਗਏ ਸੀਗੇ ਅੱਜ, ਇਹਦੇ ਤੇ ਲਿਆਏ ਆ ਲੱਕੜਾਂ। ਤੇ ਉਹ ਦੇਖੋ ਬਾਹਰ ਲਾਤਾ, ਇਸੇ ਤੇ ਲਿਆਏ ਆ ਲੱਕੜਾਂ। ਹਜੇ ਮੇਰੀ ਰਿੜਕਣੀ ਧੋਣ ਵਾਲੀ ਪਈ ਹੈ। ਚਲੋ ਜੀ ਲੱਕੜਾਂ ਲੁੱਕੜਾਂ ਚੀਰ ਕੇ ਫਿਰ ਉਹ ਹੌਲੀ ਹੌਲੀ 2-3 ਦਿਨ ਪਹਿਲਾਂ ਵਿਸਾਖੀ ਤੋਂ ਫਿਰ ਉੱਥੇ ਸਾਰਾ ਸਮਾਨ ਛੱਡ ਕੇ ਆਉਣਗੇ। ਤੇ ਲੋਟ ਲੱਗਿਆ ਤਾਂ ਪਿਛਲੇ ਸਾਲ ਤਾਂ ਆਪਾਂ ਗਏ ਸੀ ਜੀ ਵਿਸਾਖੀ ਤੇ, ਐਤਕੀ ਵੀ ਦੇਖਾਂਗੇ, ਲੋਟ ਲੱਗਿਆ ਤਾਂ ਜਾਵਾਂਗੇ। ਕਿੱਧਰ ਗਏ ਡੈਡੀ? ਡੈਡੀ ਤਾਂ ਉਹ ਫਿਰਦੇ ਆ ਪਰੇ ਬੱਲਾਂ 'ਚ। ਡੈਡੀ ਚਾਹ ਪਈ ਆ। ਲੋ ਜੀ ਮੰਮੀ ਨੇ ਪਾਣੀ ਪੂਣੀ ਗਰਮ ਧਰਤਾ। ਪਸ਼ੂ ਆਪਣੇ ਖੜੇ ਆ, ਨੀਰਾ ਚਾਰਾ ਖਾਈ ਜਾਂਦੇ ਆ ਵਿਚਾਰੇ, ਬਿਨ ਹਰੇ ਤੋਂ ਔਖਾ ਹੋਇਆ ਪਿਆ ਇਹਨਾਂ ਨੂੰ ਵੀ ਵਿਚਾਰਿਆਂ ਨੂੰ। ਚਲੋ ਜੀ ਵੀਡੀਓ ਫਿਰ ਆਪਣੀ ਹੋ ਜੂਗੀ ਲੰਮੀ, ਮੈਂ ਮਸਾਲਾ ਵਗੈਰਾ ਰਗੜ ਲਾਂ ਤੇ ਬਣਾ ਲਈਏ ਸਬਜ਼ੀ। ਤੇ ਇੱਕ ਡੈਡੀ ਬਹੁਤ ਵਧੀਆ ਚੀਜ਼ ਲੈ ਲੈ ਕੇ ਆਏ ਆ, ਫਿਰ ਮੈਂ ਤੁਹਾਨੂੰ ਦਿਖਾਉਂਗੀ, ਸ਼ੇਅਰ ਕਰੂੰਗੀ ਤੁਹਾਡੇ ਨਾਲ। ਕਿ ਮੈਂ ਦਾਲ ਸਬਜ਼ੀ ਬਣਾ ਲਾਂ, ਫਿਰ ਦਿਖਾਉਂਗੀ। ਲਓ ਜੀ ਆਪਾਂ ਬਣਾਉਣ ਲੱਗ ਗਏ ਸਬਜ਼ੀ ਤੇ ਤੜਕਾ ਮੈਂ ਪਾਤਾ ਜੀ, ਤੜਕਾ ਆਪਣਾ ਭੁੱਜ ਰਿਹਾ। ਆਪਾਂ ਤਾਂ ਜੀ ਕੁੰਡੇ 'ਚ ਹੀ ਰਗੜਦੇ ਹੁੰਦੇ ਆ ਮਸਾਲਾ। ਤੇ ਦੇਖੋ ਪਰਸੋਂ ਚੌਥੇ ਧੋਤਾ ਸੀ ਤੇ ਮਸਾਲਾ ਹਵਾ ਨਾਲ ਕਿਵੇਂ ਸੁੱਕਿਆ ਕੁੰਡੇ ਦੇ ਵਿੱਚ। 2-3 ਦਿਨ ਹਵਾ ਜੀ ਚੱਲੀ ਹੈ ਨਾ ਬਹੁਤ ਗੰਦੀ, ਤੇ ਮਸਾਲਾ ਸੁੱਕ ਗਿਆ, ਆਸੇ ਪਾਸੇ ਸਾਰਾ ਐ ਸੁੱਕਿਆ ਪਿਆ। ਬਸ ਇਹ ਕਿਹੜਾ ਧਰਨ ਦੀ ਦੇਰ ਹੁੰਦੀ ਆ, ਫਿਰ ਤਾਂ ਬਸ ਲੱਕੜ ਲਾ ਕੇ ਗੋਹੇ ਲਾ ਕੇ ਬੰਦਾ ਬੇਫਿਕਰ ਹੋ ਜਾਂਦਾ, ਗੈਸ ਵਾਲਾ ਕੰਮ ਹੀ ਹੋ ਜਾਂਦਾ ਚੁੱਲ੍ਹੇ ਤੇ ਵੀ। ਤੇ ਫਿਰ ਤਾਂ ਬੰਦਾ ਕਿਤੇ ਮਰਜ਼ੀ ਤੁਰਿਆ ਫਿਰੇ, ਹੋਰ ਤਾਂ ਕੰਮ ਧੰਦਾ ਕਰ ਲੇ। ਚਲੋ ਇਹਦੀ ਇਹ 'ਚ ਕੁੱਜੇ ਦੀ ਸਬਜ਼ੀ ਨਾਲ ਨਾ ਤਾਂ ਸਾਡੇ ਤਾਂ ਭਾਈ ਸਾਰੇ ਜਣੇ ਆਖ ਦਿੰਦੇ ਆ, ਕਹਿੰਦੇ ਵਧੀਆ ਹੋ ਗਿਆ, ਕਹਿੰਦੇ ਕੁੱਜੇ 'ਚ ਬਣਾਉਣ ਲੱਗ ਗਏ। ਤੇ ਵੀ ਕਹਿੰਦੇ ਆਏ ਨੀ ਗਾ ਵੀ ਡੱਫ ਜਾਣੀ ਹੁੰਦਾ ਢਿੱਡ, ਤੇ ਵਧੀਆ ਹਾਜ਼ਮੇ ਆ ਜਾਂਦੀ, ਕਹਿੰਦੇ ਉਹਦੀ ਰੋਟੀ ਖਾ ਲੈਂਦੇ ਜਦੋਂ ਵਧੀਆ ਢਕਾਰ ਆ ਜਾਂਦਾ ਉਹਦੇ ਬਾਅਦ 'ਚ। ਤੇ ਕੁੱਕਰ ਨਾਲ ਤਾਂ ਜੀ ਬਿਮਾਰੀਆਂ ਹੀ ਲੱਗਦੀਆਂ ਹਨਾ, ਤੁਹਾਨੂੰ ਪਤਾ ਹੀ ਹੈ, ਗੈਸ ਉਹ 'ਚ ਬਣ ਜਾਂਦੀ ਹੈ, ਭਾਫ ਬੰਦ ਹੋ ਜਾਂਦੀ ਹੈ। ਇਹ 'ਚ ਵਧੀਆ ਜੀ ਨਾਲ ਦੀ ਨਾਲ ਭਾਫ ਬਾਹਰ ਨਿਕਲੀ ਜਾਂਦੀ। ਕੁੱਕਰ ਦੇ ਵਿੱਚ ਕਹਿੰਦੇ ਸਬਜ਼ੀ ਬਣਦੀ ਨਹੀਂ, ਗਲਦੀ ਹੈ। ਫਿਰ ਇੰਨਾ ਕੁ ਪਾਣੀ ਪਾ ਕੇ ਢੱਕ ਦਿੰਦੇ ਹਾਂ ਆਪਾਂ। ਉਹਨੇ ਮੈਂ ਮੇਰੀ ਰਿੜਕਣੀ ਧੋਣ ਵਾਲੀ ਪਈ ਹੈ ਲੱਸੀ ਵਾਲੀ, ਤੇ ਚਾਹ ਵਾਲਾ ਟੋਪੀਆ ਹੋ ਗਿਆ, ਇਹ ਮਾਂਜਦੀ ਨਾਲੇ ਉਹ ਰਿੜਕਣੀ ਧੋ ਦਿੰਦੀ ਹਾਂ, ਨਾਲੇ ਇੰਨੇ ਵਾਲਾ ਖਾ ਜੂ, ਵਾਲਾ ਜਦੋਂ ਖਾ ਗਈ ਬਸ ਫਿਰ ਧਾਰਾਂ ਕੱਢ ਲਿਆਵਾਂਗੇ, ਧਾਰਾਂ ਕੱਢਦੇ ਕੱਢਦੇ ਬਣ ਜੂਗੀ। ਤੇ ਬਸ ਜੀ ਫਿਰ ਤਾਂ ਕਹਿੰਦਾ ਕੰਮ ਨਿਬੜ ਜਾਂਦਾ ਜਦੋਂ ਬਸ ਸਬਜ਼ੀ ਵਗੈਰਾ ਬਣ ਜੇ, ਧਾਰਾਂ ਕੱਢ ਲਈਏ ਤੇ ਦੁੱਧ ਬਸ ਸਾਂਭਦੇ ਬਸ, ਫਿਰ ਤਾਂ ਨਹੀਂ, ਫਿਰ ਤਾਂ ਬਸ ਰੋਟੀ ਰਹਿ ਜਾਂਦੀ ਆਪਣੇ ਕੋਲ। ਲਓ ਜੀ ਸਬਜ਼ੀ ਮੈਂ ਧਰਤੀ ਤੇ ਸਬਜ਼ੀ ਬਣੀ ਜਾਊਗੀ। ਧੁੱਪ ਹਜੇ ਬਹੁਤ ਹੈ ਤੇ 6 ਵਜਣ ਦੇ ਵਿੱਚ ਰਹਿ ਗਏ ਬਸ 10-15 ਮਿੰਟ। ਤੇ ਤੁਹਾਨੂੰ ਮੈਂ ਦਿਖਾਵਾਂ ਡੈਡੀ ਕੀ ਲੈ ਕੇ ਆਇਆ। ਜਸ਼ਨ ਨੂੰ ਵੀ ਨਹੀਂ ਪਤਾ ਕੀ ਲੈ ਕੇ ਆਏ ਆ। ਬਹੁਤ ਹੀ ਜ਼ਿਆਦਾ ਵਧੀਆ ਚੀਜ਼ ਲੈ ਕੇ ਆਏ। ਕਿਵੇਂ ਫਿਰਦੇ ਆ ਮੇਰੇ ਮਗਰ, ਕੀ ਹੈ ਪਰ ਜੋ
ਆ ਸੈਂਟ ਲਿਆਂਦਾ ਨਵਾਂ।
ਕੀ ਹੈ, ਕੀ ਹੈ? ਮੇਰੀ ਚੁੰਨੀ ਸਹੀ ਕਰ, ਆ ਕੀ ਕਰਤਾ ਓਏ? ਆਈ ਨਹੀਂ ਛਿੜਕਣਾ, ਬਾਹਲਾ ਨਹੀਂ ਲਾਉਣਾ, ਮਾੜਾ ਹੀ ਲਾਉਣਾ। ਮੈਨੂੰ ਦਿਖਾ ਤਾਂ ਦੇ।
ਕਿੱਥੇ?
ਸੈਂਟ ਨਹੀਂ, ਇਹਨੂੰ ਸੈਂਟ ਨਹੀਂ ਕਹਿੰਦੇ, ਇਹ ਇੱਤਰ ਹੁੰਦਾ।
ਹੋਰ ਕੀ ਹੈ? ਇਹਦੇ ਨਾਲ ਇਹ
ਇੱਤਰ ਫਲੇਰ।
ਇੱਤਰ ਫਰੇ।
ਇਹ ਕਮਰੇ 'ਚ ਛਿੜਕ ਲੈਂਦੇ ਆ।
ਨਾ ਨਾ, ਆਪ ਤੇ ਲਾ ਲੈ। ਇੱਤਰ ਲਿਆਂਦਾ ਜੀ। ਇਹ ਚ ਨਾ ਇਹ ਯੂਪੀ ਤੋਂ ਆਉਂਦਾ ਹੁੰਦਾ ਵੀ ਡੈਡੀ ਕਹਿੰਦੇ ਮਹੀਨੇ ਕੁ ਤੋਂ ਆ ਜਾਂਦਾ, ਯੂਪੀ ਤੋਂ ਆਉਂਦਾ ਭਾਈ ਇਹ ਵੇਚਣ, ਵੀ ਇਹ ਜ਼ਿਆਦਾ ਗੁਰਦੁਆਰਿਆਂ 'ਚ ਹੀ ਵੇਚਣ ਆਉਂਦਾ ਹੁੰਦਾ ਤੇ ਡੈਡੀ ਨੇ ਉੱਥੋਂ ਲੈ ਲਿਆ ਅੱਜ। ਉਹ ਚੱਕਦੇ ਨਾ ਉੱਤੋਂ ਇਹਨੂੰ, ਹਾਂ ਬਸ ਖੁੱਲ ਗਿਆ।
ਲਾ ਕੇ ਦੇ। ਨਹੀਂ, ਮੈਂ ਆਪ ਹੀ ਲਾਉਂਗਾ।
ਬਾਂਹ ਤੇ ਲਾ ਲਾ ਥੋੜਾ, ਬਾਹਲਾ ਨਿਕਲਦਾ, ਮਾੜਾ ਜਿਹਾ ਨੱਪਣਾ ਪੈਂਦਾ।
ਮੈਂ ਥੋੜਾ ਜਿਹਾ, ਮੈਂ ਆਪ ਹੀ ਲਾਉਂਗਾ।
ਐਡੀ ਸੋਹਣੀ ਵਾਸ਼ਨਾ ਆਉਂਦੀ ਹੈ ਜੀ, ਐਡੀ ਸੋਹਣੀ ਖੁਸ਼ਬੂ।
ਤਾਂ ਜਾਂਦੇ ਮੈਨੂੰ।
ਥੋੜਾ ਜਿਹਾ, ਥੋੜਾ ਜਿਹਾ, ਬਾਹਲਾ ਡੁੱਲ ਜਾਂਦਾ। ਇਹ ਲਾਈ ਖੜਾ, ਇਹ ਦੇਖੋ।
ਨੱਪ ਦੇ ਨਾ।
ਹੁਣ ਆਪੇ ਨਹੀਂ ਆਉਂਦਾ।
ਬਸ ਲੱਗ ਗਿਆ।
ਫਿਰ।
ਇਹਨੂੰ ਕਹਿੰਦੇ ਇੱਤਰ, ਜਿਹੜਾ ਜਦੋਂ ਅਖੰਡ ਪਾਠ ਸਾਹਿਬ ਪ੍ਰਕਾਸ਼ ਹੁੰਦੇ ਆ, ਮਤਲਬ ਛਿੜਕਦੇ ਨਹੀਂ ਹੁੰਦੇ ਬਾਬੇ, ਜਦੋਂ ਮੱਥਾ ਟੇਕਦੇ ਆ ਰਾਤ ਗੁਰੂ ਘਰ ਜਾਂਦੇ ਉਦੋਂ ਮੱਥਾ ਟੇਕਦੇ ਆ, ਉੱਥੇ ਐਡੀ ਸੋਹਣੀ ਖੁਸ਼ਬੂ ਆਉਂਦੀ ਹੁੰਦੀ ਹੈ। ਉਹ ਲਿਆਂਦਾ ਜਮਾਂ ਸੇਮ, ਨਾ ਇਹ ਤਾਂ ਨਾ ਸਿਰ ਦੁਖੇ ਨਾ ਸਿਰ ਨੂੰ ਚੜੇ, ਬਹੁਤ ਜ਼ਿਆਦਾ ਵਧੀਆ। ਪਤਾ ਨਹੀਂ ਆਏ ਨਹੀਂ ਪਤਾ ਕਿੰਨੇ ਦਾ ਆਇਆ, ਪਰ ਬਹੁਤ ਸੋਹਣੀ ਖੁਸ਼ਬੂ ਆਉਂਦੀ ਆ। ਬਸ ਇਹ 'ਚ ਸਾਰੇ ਫਲੇਵਰ ਹੈ, ਕਈ ਫੁੱਲਾਂ ਦੇ ਫਲੇਵਰ ਆ, ਬਹੁਤ ਹੀ ਜ਼ਿਆਦਾ ਖੁਸ਼ਬੂਦਾਰ ਸੋਹਣੇ। ਮੰਮੀ ਨੂੰ ਵੀ ਨਹੀਂ ਪਤਾ ਹਜੇ, ਮੰਮੀ ਬਾਹਰ ਬੈਠੇ ਆ, ਮੰਮੀ ਬਾਹਰ ਬੇਰ ਖਾਈ ਜਾਂਦੇ ਆ। ਦਿਖਾ ਕੇ ਆਉਣੀ ਮੰਮੀ ਨੂੰ। ਸਾਡੇ ਮੰਮੀ ਨੂੰ ਸੈਂਟ ਲਾਉਣ ਦਾ ਬਾਹਲਾ ਸ਼ੌਂਕ ਹੈ, ਮੈਨੂੰ ਹੈ ਨਹੀਂ। ਮੈਨੂੰ ਮੇਰਾ ਨਾ ਜ਼ਿਆਦਾਤਰ ਕੋਈ ਵੀ ਸੈਂਟ ਵਗੈਰਾ ਲਾ ਲਾ ਜਿਹੜੇ ਆਪਾਂ ਜੀ ਦੁਕਾਨ ਤੋਂ ਲਿਆਉਂਦੇ ਸ਼ਾਪ ਤੋਂ, ਉਹਨਾਂ ਨਾਲ ਸਿਰ ਦੁਖਣ ਲੱਗ ਜਾਂਦਾ। ਅਤੇ ਜਿਹੜਾ ਇਹ ਵਾਲਾ ਇਹ ਬਹੁਤ ਵਧੀਆ। ਮਤਲਬ ਜਦੋਂ ਡੈਡੀ ਲਿਆਏ ਸੀ ਮੈਂ ਥੋੜ੍ਹਾ ਜਿਹਾ ਲਾ ਲਿਆ, ਬਾਂਹ 'ਤੇ ਲਾ ਕੇ ਦੇਖਿਆ ਸੀਗਾ ਅਤੇ ਮੈਂ ਖੁਸ਼ਬੂ ਜਿਹੀ ਜਿਹਦੀ ਚੈੱਕ ਕਰਦੀ ਸੀ। ਮੰਮੀ, ਇੱਕ ਤਾਂ ਮੰਮੀ ਗਾਇਬ ਹੋ ਜਾਂਦੀ ਹੈ, ਸਾਡੀ ਮੰਮੀ ਲਾਪਤਾ ਹੀ ਰਹਿੰਦੀ ਹੈ। ਪਤਾ ਨਹੀਂ ਮਗਰ ਬਾਗੀ ਭਾਈ ਉਧਰ ਗੋਹਾ ਪਾਦੇ ਪਾਥੀਆਂ ਪੁੱਥੀਆਂ ਪੱਥਣ ਪੱਥਣ ਆਖੀ ਨਹੀਂ ਚੱਕਣ, ਫਿਰ ਸਵੇਰੇ ਉੱਥੇ ਥਾਂ ਕਰਨ ਗਏ ਹੋਣਗੇ ਪੱਥਣ ਵਾਸਤੇ। ਉਹ ਫਿਰਦੀ ਹੈ, ਦੇਖੋ ਉਹ ਫਿਰਦੀ ਆਉਂਦੀ ਹੈ। ਚਲੋ ਫਿਰ ਮੰਮੀ ਨੂੰ ਦਿਖਾਉਣੇ ਆ। ਸੰਭਾਲ ਕੇ ਰੱਖਣਾ ਪਊਗਾ, ਕੱਚ ਦੀ ਸ਼ੀਸ਼ੀ ਆ, ਵਧੀਆ ਸ਼ੀਸ਼ੇ ਦੇ ਵਿੱਚ ਰੱਖ ਦਿਆ ਕਰਾਂਗੇ।
ਲਓ ਜੀ, ਮੰਮੀ ਨੂੰ
ਉਹਨਾਂ ਦਾ ਕੱਢ ਜੇ ਬਹੁਤ ਹੈ।
ਦਿਖਾ ਕੇ ਫਿਰ ਇਹਨੂੰ ਸਾਂਭ ਦਈਏ, ਫਿਰ ਇਹਨੇ ਆਪਾਂ
ਰੋਜ਼ ਹੀ ਲਾ ਲੇ ਮੰਮੀ।
ਰੋਜ਼ ਨਹੀਂ, ਸਕੂਲ ਜਾਂਦਾ ਲਾ ਜਾ ਕਰੀ। ਇਹਦਾ ਸਿਰ ਨਹੀਂ ਦੁਖਦਾ ਇਹਦੇ ਨਾਲ, ਵਧੀਆ ਹੈ ਤਾਂ ਬਹੁਤ। ਮੰਮੀ ਡੈਡੀ ਸੈਂਟ ਲਿਆਏ, ਜਿਹੜਾ ਗੁਰਦੁਆਰਿਆਂ 'ਚ ਨਹੀਂ ਛਿੜਕਿਆ ਹੁੰਦਾ ਜਦੋਂ ਅਖੰਡ ਪਾਠ ਖੁੱਲਦੇ ਜਾਂ ਜਦੋਂ ਆਪਾਂ ਜਿੱਥੇ ਉੱਥੇ ਮੱਥਾ ਟੇਕਣ ਜਾ।
ਆਦੇ ਵਾਸਤੇ ਲਿਆਏ ਸੀ?
ਨਾ ਨਾ, ਸਾਰਿਆਂ ਵਾਸਤੇ ਲਿਆਂਦਾ, ਜਮਾਂ ਸਿਰ ਸਰ ਨਹੀਂ ਦੁਖਦਾ।
ਸਾਰੇ ਕਿੰਨਾ ਵਾਸਤੇ?
ਆਪਣੀ ਸਾਰੀ ਫੈਮਿਲੀ ਵਾਸਤੇ ਲਿਆਂਦਾ, ਹੋਰ ਕੀ।
ਇੱਕ ਲਿਆਂਦਾ?
ਇੱਕੋ ਹੀ ਲਿਆਂਦਾ, ਬਹੁਤ ਆ।
ਹੋਰ ਇੰਨੇ ਹੀ ਕਰਨੇ ਆ। ਮੈਨੂੰ ਲੱਗਿਆ ਪੰਜ ਲਿਆਂਦੇ ਆ।
ਕਿੰਨਾ ਚਿਰ ਨਹੀਂ ਮੁੱਕ ਲੈ।
ਕਿੱਡੀ ਵੈਸੇ?
ਕਿੱਡੀ ਸ਼ੀਸ਼ੀ ਐ ਇਹ, ਕਿੰਨਾ ਚਿਰ ਨਹੀਂ ਮੁੱਕਦਾ। ਤੁਸੀਂ ਆਖੋਗੇ ਕਮਲੇ ਟੱਬਰ ਨੂੰ ਸੈਂਟ ਦਾ ਹੀ ਚਾਅ ਚੜਿਆ ਪਿਆ। ਬਸ ਜੀ, ਉਹੀ ਮੈਂ ਕਿਹਾ ਚਲੋ ਸਾਰਿਆਂ ਨੂੰ ਦਿਖਾ ਦਿੰਦੇ, ਨਾਲੇ ਮੰਮੀ ਤੁਹਾਡੇ ਨਾਲ ਸ਼ੇਅਰ ਕਰ ਦਿੰਦੇ ਆ। ਆਹ ਬਹੁਤ ਵਧੀਆ।
ਭਰੀ ਸੀਗੀ ਕਿ ਡੁੱਲ ਗਿਆ?
ਨਾ ਡੈਡੀ, ਲਾ ਥੋੜਾ ਜਸ਼ਨ ਨੇ ਲਾ ਲਿਆ, ਥੋੜਾ ਜਿਹਾ ਮੈਂ ਲਾ ਲਿਆ।
ਹਵਾ ਹੋਣੀ ਉਹਦੀ।
ਨਾ ਨਾ,
ਕਿਉਂ ਨਹੀਂ ਆਉਂਦਾ?
ਉਹੀ ਹੈ ਥੋੜੀ ਜਿਹੀ ਆ, ਦੇਖੋ ਇੰਨੀ।
ਮੈਂ ਆ ਗਈ।
ਨਾ ਨਾ, ਇਹ ਤਾਂ ਉਹੀ ਹੈ।
ਆ ਰਹੀ।
ਥੋੜਾ ਜਿਹਾ ਲਾਇਆ, ਮਾੜਾ ਜਿਹਾ ਮੈਂ ਲਾਇਆ, ਮਾੜਾ ਜਿਹਾ ਜਸ਼ਨ ਨੇ ਲਾਇਆ। ਲਓ ਜੀ, ਕਮਲਾ ਟੱਬਰ ਸਾਡਾ ਸੈਂਟ ਪਿੱਛੇ ਰੌਲਾ ਪਾਈ ਜਾਂਦਾ ਹੈ। ਲਓ ਜੀ, ਕਮਰੇ ਦੇ ਵਿੱਚ ਬਹੁਤ ਜ਼ਿਆਦਾ ਹਨੇਰਾ ਹੈ, ਸਾਂਭ ਕੇ ਰੱਖਾਂਗੇ ਇਹਨੂੰ। ਚਲੋ ਜੀ। ਲਓ ਜੀ, ਸਬਜ਼ੀ ਬਣੀ ਜਾਂਦੀ ਹੈ, ਮੈਂ ਥੋੜਾ ਚਿਰ ਬਹਿ ਗਈ। ਤੇ ਇੱਕ ਸੱਚ ਮੇਰੇ ਨਾ ਯਾਦ ਆ ਗਿਆ ਫਿਰਦੀ ਫਿਰਦੀ ਦੇ, ਕਈ ਭੈਣਾਂ ਮੈਨੂੰ, ਦੋ ਤਿੰਨ ਭੈਣਾਂ ਦੇ ਕਮੈਂਟ ਆਏ ਤੇ ਉਹ ਪੁੱਛਦੀਆਂ ਹੁੰਦੀਆਂ, ਕਹਿੰਦੀਆਂ ਵੀ ਦੀਦੀ ਵੀ ਤੁਸੀਂ ਕਹਿੰਦੀਆਂ ਵੀ ਮੇਕਅਪ ਕਿਉਂ ਨਹੀਂ ਕਰਦੇ। ਤੇ ਮੈਂ ਕਿਹਾ ਚੱਲ ਅੱਜ ਆਪਾਂ ਉਹਦੀ ਭੈਣਾਂ ਨੂੰ ਦੱਸਦੇ ਆ ਨਾ, ਵਿਚਾਰੀਆਂ ਨੇ ਕਈ ਵਾਰੀ ਪੁੱਛ ਲਿਆ ਵੀ ਦੀਦੀ ਤੁਸੀਂ ਐਂ ਸਿੰਪਲ ਜਿਹੇ ਬਣ ਕੇ ਕਾਹਤੋਂ ਰਹਿੰਦੇ ਹੋ, ਮੇਕਅਪ ਕਿਉਂ ਨਹੀਂ ਕਰਦੇ? ਮੇਕਅਪ ਜੀ, ਮੇਰੀ ਮੰਮੀ ਦੀ ਡੈਥ ਹੋਈ ਹੈ ਜੋ 10 ਸਾਲ ਹੋ ਗਏ ਮੰਮੀ ਦੀ ਡੈਥ, ਸਾਡੇ ਵਿਆਹ ਨੂੰ ਉਦੋਂ 4 ਕੁ ਸਾਲ ਹੋਏ ਸੀਗੇ। ਤੇ ਬਸ ਉਦੋਂ ਦਾ ਮੇਕਅਪ ਕਰਨਾ ਛੱਡਿਆ ਵੀ ਕੀ ਆਖਣਾ, ਕਦੇ ਮਾੜਾ ਮੋਟਾ ਲਿਪਸਟਿਕ ਵਗੈਰਾ ਲਾ ਲਾਂ ਮੈਂ, ਨਹੀਂ ਤਾਂ ਜ਼ਿਆਦੇ ਨਹੀਂ। ਬਸ ਜੀ ਉਦੋਂ ਆਖਦੇ ਹੁੰਦੇ ਨਾ ਬੰਦਰੋਂ, ਜਦੋਂ ਬੰਦੇ ਦਾ ਅੰਦਰੋਂ ਨਾ ਜੀ ਕਰੇ ਨਾ, ਬੰਦੇ ਦੀ ਰੂਹ ਨਾ ਕੁਛ ਹੋਵੇ, ਬਸ ਉਦੋਂ ਉਦੋਂ ਦਾ ਛੱਡਿਆ ਹੋਇਆ ਮੇਕਅਪ ਕਰਨਾ ਤੇ ਬਸ ਉਹ ਤੋਂ ਬਾਅਦ ਕਦੇ ਮੇਕਅਪ ਨਹੀਂ ਕਰਿਆ। ਤੇ ਬਾਕੀ ਮੈਨੂੰ ਵੀ ਪਹਿਲਾਂ ਤਾਂ ਮੈਨੂੰ ਜਿਵੇਂ ਮੈਂ ਝਾਂਜਰਾਂ ਝੁੰਜਰਾਂ ਵੀ ਪਾ ਲੈਂਦੀ ਸੀ ਪੈਰਾਂ 'ਚ, ਮੈਨੂੰ ਬਹੁਤ ਸ਼ੌਂਕ ਸੀ ਝਾਂਜਰਾਂ ਪਾਉਣ ਦਾ, ਚੂੜੀਆਂ ਵਗੈਰਾ ਪਾਉਣ ਦਾ। ਤੇ ਹੁਣ ਤਾਂ ਉਦੋਂ ਦੀਆਂ ਛੱਡੀਆਂ, ਮੈਂ ਉਦੋਂ ਦੀਆਂ ਲਾਈਆਂ ਹੋਈਆਂ ਝਾਂਜਰਾਂ, ਮੈਂ ਮੁੜ ਕੇ ਦੁਬਾਰੇ ਕਦੇ ਨਹੀਂ ਝਾਂਜਰਾਂ ਪਾਈਆਂ। ਮੇਰੇ ਪੈਰਾਂ 'ਚ ਤੁਸੀਂ ਦੇਖਦੇ ਹੋਵੋਗੇ ਸੁੰਨੇ ਹੁੰਦੇ ਆ ਮੇਰੇ ਪੈਰ। ਮੈਂ ਝਾਂਜਰਾਂ ਅੱਜ ਉਦੋਂ ਦੀਆਂ ਲਾਈਆਂ, 10 ਸਾਲ ਹੋ ਗਏ, ਮੈਂ ਝਾਂਜਰਾਂ ਨਹੀਂ ਦੁਬਾਰੇ ਪਾਈਆਂ ਤੇ ਨਾ ਕੋਈ ਮੈਂ ਚੂੜੀਆਂ ਵਗੈਰਾ ਪਾਈਆਂ, ਠੀਕ ਹੈ। ਤੇ ਬਸ ਜੀ ਉਦੋਂ ਦੇ ਬਸ ਆਖਦੇ ਹੁੰਦੇ ਜਦੋਂ ਅੰਦਰੋਂ ਬੰਦੇ ਦਾ ਜੀਅ ਨਾ ਕਰੇ, ਜਦੋਂ ਐਂ ਹੋ ਜੇ ਵੀ ਐਂ ਲੱਗੇ ਵੀ ਜਰਾ ਵੀ ਆਹ ਕੀ ਹੋ ਗਿਆ ਹੈ ਨਾ। ਤੇ ਬਸ ਉਦੋਂ ਬਾਅਦ ਦਾ ਮਨ ਹੀ ਨਹੀਂ ਕਰਿਆ ਕਦੇ ਵੀ ਕੁਛ ਲਾ ਲਾਂ ਮੈਂ ਜਾਂ ਕੋਈ ਚੂੜੀਆਂ ਪਾ ਲਾਂ, ਝਾਂਜਰਾਂ ਪਾ ਲਾਂ ਜਾਂ ਮਾੜਾ ਮੋਟਾ ਮੇਕਅਪ ਕਰ ਲਾਂ, ਜੀਅ ਨਹੀਂ ਕਰਦਾ ਬਸ। ਵੀ ਕੀ ਆ ਵੀ ਕਦੇ ਤਾਂ ਭਲਾ ਜਿਵੇਂ ਰਿਸ਼ਤੇਦਾਰੀ 'ਚ ਜਾਣਾ ਪੈ ਜੇ, ਚਲੋ ਉਦੋਂ ਮਾੜਾ ਬਿੰਦੀ ਲਾ ਲੈਂਦੀ ਹਾਂ, ਲਿਪਸਟਿਕ, ਬਸ ਹੋਰ ਕੁਛ ਨਹੀਂ। ਤੇ ਤੁਹਾਨੂੰ ਮੈਂ ਇੱਕ ਚੀਜ਼ ਦਿਖਾਉਣੀ ਆ, ਵੀ ਮੈਂ ਉਹ ਚੀਜ਼ ਲੈ ਕੇ ਰੱਖੀ ਹੋਈ ਹੈ, ਕਾਫੀ ਟਾਈਮ ਹੋ ਗਿਆ। ਮੈਂ ਤੁਹਾਨੂੰ ਦਿਖਾਉਣੀ ਆ, ਖੜ੍ਹ ਜਾਓ, ਮੈਂ ਕੱਢ ਕੇ ਲਿਆਉਣੀ ਅਲਮਾਰੀ ਚੋਂ, ਹਨੇਰਾ ਪੈਂਦਾ। ਲਓ ਜੀ, ਮੈਂ ਕੱਢ ਕੇ ਲਿਆਂਦਾ, ਤੁਹਾਨੂੰ ਦਿਖਾਵਾਂ ਮੈਂ ਕੀ ਚੀਜ਼ ਕੱਢ ਕੇ ਲਿਆਂਦੀ ਆ। ਮੈਂ ਕੱਢ ਕੇ ਲਿਆਂਦਾ ਇਹ ਵੀ ਚੂੜਾ ਜਿਹਾ ਇਹ ਇਸ ਨੂੰ ਨਾ ਪਏ ਨੂੰ ਪਤਾ ਨਹੀਂ 8 ਤੋਂ 9 ਸਾਲ ਹੋ ਗਏ ਨਾ ਅਲਮਾਰੀ ਦੇ ਵਿੱਚ ਪਏ ਨੂੰ, ਤੇ ਜਮਾ ਨਵਾਂ ਇਹ, ਜਮਾ ਨਵਾਂ, ਜਮਾ ਹੀ ਕੱਢ ਕੇ ਵੀ ਨਹੀਂ ਦੇਖਿਆ। ਇੱਕ ਚੂੜੀ ਵੀ ਇਹਦੇ ਚੋਂ ਮੈਂ ਪਾ ਕੇ ਨਹੀਂ ਦੇਖੀ, ਕਿਉਂਕਿ ਮੇਰਾ ਮਨ ਨਹੀਂ ਕਰਦਾ। ਉਦੋਂ ਬਸ ਭੈਣ ਨੇ ਕਹਿਤਾ ਲੈ ਲੈ, ਭੈਣ ਨੇ ਲਏ ਸੀਗੇ, ਭੈਣ ਨੇ ਤਾਂ ਪਾ ਕੇ ਹੰਢਾ ਤੇ ਹਨਾ, ਕਦੋਂ ਦੇ ਉਹ ਟੁੱਟ ਭੱਜ ਗਏ ਕਿੱਦਾਂ ਦੇ। ਤੇ ਮੰਮੀ ਵੀ ਕਹਿਣ ਲੱਗੇ ਲੈ ਲੈ, ਕਹਿੰਦੀ ਵੀ ਤੂੰ ਐਂ ਵੀ ਡੰਡੇ ਵਰਗੀਆਂ ਬਾਹਾਂ ਲੈ ਕੇ ਫਿਰਦੀ ਰਹਿੰਦੀ ਆ, ਕਹਿੰਦੀ ਆਪਣੇ ਇੱਥੇ ਪਿੰਡ 'ਚ ਵਿਚਾਰ ਕਰਦੇ ਆ ਵੀ ਜੇ ਕੋਈ ਦੇਖਣ ਵਾਲਾ ਆਖ ਦਿੰਦਾ ਵੀ ਹਾਂ ਵੀ ਐਂ ਕਾਹਤੋਂ ਵੀ ਜਿਵੇਂ ਚੂੜੀਆਂ ਨਹੀਂ ਪਾਉਂਦੇ, ਐਂ ਨਹੀਂ ਕਰਦੇ। ਤੇ ਬਸ ਜੀ ਕਦੇ ਜੋ ਮੰਮੀ ਦੀ ਡੈਥ ਹੋਈ ਹੈ, ਬਸ ਮਨ ਹੀ ਨਹੀਂ ਕਰਿਆ ਕਦੇ ਵੀ। ਬਸ ਆਖਦੇ ਹੁੰਦੇ ਅੰਦਰੋਂ ਜਦੋਂ ਬੰਦੇ ਦਾ ਮਨ ਨਾ ਕਰੇ ਨਾ, ਫਿਰ ਉਦੋਂ ਬਸ ਕੁਛ ਵੀ ਨਹੀਂ ਚੰਗਾ ਲੱਗਦਾ ਹੁੰਦਾ। ਤੇ ਤੁਸੀਂ ਹਿਸਾਬ ਲਾ ਲਓ, ਜਮਾਂ ਨਵਾਂ ਪਿਆ ਇਹ, ਬਹੁਤ ਚਿਰ ਦਾ ਲਿਆਂਦਾ, ਕਿੰਨੇ ਹੀ ਸਾਲ ਹੋ ਗਏ, ਤੇ ਬਸ ਇਹਨੂੰ ਲਿਫਾਫੇ ਦੇ ਵਿੱਚੋਂ ਨਹੀਂ ਕੱਢਿਆ ਮੈਂ। ਤੁਸੀਂ ਇੱਥੋਂ ਹਿਸਾਬ ਲਾ ਲਓ ਵੀ ਮੇਰਾ ਕਿੰਨਾ ਕੁ ਮਨ ਕਰਦਾ ਹੋਊਗਾ ਮੇਕਅਪ ਕਰਨ ਦਾ। ਤੇ ਬਸ ਜੀ ਤਾਂ ਹੀ ਉਦੋਂ ਦਾ ਮੇਕਅਪ ਕਰਨਾ ਛੱਡਿਆ ਮੈਂ। ਬਸ ਸਾਡੇ ਵਿਆਹ ਨੂੰ 4 ਸਾਲ ਹੋਏ ਸੀਗੇ ਤੇ ਮੰਮੀ ਦੀ ਡੈਥ ਹੋ ਗਈ, ਤੇ ਬਸ ਇਹ ਤੋਂ ਬਾਅਦ ਮਨ ਹੀ ਨਹੀਂ ਕਰਿਆ ਜਮਾਂ ਵੀ, ਜੀਅ ਨਹੀਂ ਕਰਦਾ ਜੀ। ਤੇ ਬਸ ਕੋਈ ਨਹੀਂ। ਲਓ ਜੀ, ਬਸ ਧਾਰਾਂ ਧੂਰਾਂ ਕੱਢ ਕੇ ਲਿਆਉਣੇ ਆ। ਜਿਹੜੇ ਸਾਡੀ ਮੰਮੀ ਦੇ ਉਹ ਦਿਨ ਸੀਗੇ ਨਾ, ਸਾਡੀ ਮੰਮੀ ਬਹੁਤ ਜ਼ਿਆਦਾ ਔਖੇ ਹੋਏ ਉਦੋਂ ਵੀ ਮੰਮੀ ਦੇ ਵੀ ਕੈਂਸਰ ਸੀ ਬਲੱਡ ਦੇ ਵਿੱਚ, ਵੀ ਮੰਮੀ ਸਾਡੇ ਬਹੁਤ ਜ਼ਿਆਦਾ ਤੰਗ ਸੀਗੇ। ਸਾਡੇ ਮੰਮੀ ਐਂ ਕਰਦੇ ਹੁੰਦੇ ਸੀਗੇ ਵੀ ਰੱਬਾ ਮੈਨੂੰ ਚੱਕ ਲਾ, ਮੈਨੂੰ ਚੱਕ ਲਾ, ਪਰ ਸੁਣਿਆ ਨਹੀਂ ਜਾਂਦਾ ਸਾਥੋਂ ਜਦੋਂ ਸਾਡੇ ਮੰਮੀ ਐਂ ਕਹਿੰਦੇ ਸੀ। ਤੇ ਬਸ ਉਦੋਂ ਦਾ ਜੀ ਮਨ ਉਹ ਹੋਇਆ, ਜਮਾਂ ਐਂ ਹੋਇਆ ਵੀ ਨਾ ਕੁਛ ਵੀ ਨਹੀਂ ਲਾਉਣ ਨੂੰ ਜੀਅ ਕਰਦਾ। ਬਸ ਇੱਕ ਤੁਰੇ ਫਿਰਦੇ ਆ ਹਨਾ, ਵੀ ਚਲੋ ਜਵਾਕਾਂ ਦੇ ਸਿਰ 'ਤੇ ਵੀ ਇਹਨਾਂ ਦਾ ਸਹਾਰਾ ਐ, ਜੇ ਵੀ ਹੱਸੀ ਖੇਡੀ ਜਾਂਦੇ ਆ ਇਹਨਾਂ ਨਾਲ, ਚਲੋ ਵੀ ਜਿਵੇਂ ਘਰ ਪਰਿਵਾਰ ਵਧੀਆ ਸਾਰੇ ਠੀਕ ਆ ਹਨਾ, ਆਪਾਂ ਐਵੇਂ ਆਖੀਏ। ਤੇ ਬਸ ਜੀ ਊਂ ਹੀ ਨਹੀਂ ਮਨ ਕਰਦਾ ਮੇਕਅਪ ਕਰਨ ਦਾ। ਨਹੀਂ ਸ਼ੌਂਕ ਤਾਂ ਮੈਨੂੰ ਬਹੁਤ ਸੀਗਾ, ਬਸ ਉਦੋਂ ਦੇ ਸਾਰੇ ਸ਼ੌਂਕ ਮਰ ਗਏ ਤੇ ਜਮਾਂ ਨਹੀਂ ਜੀਅ ਕਰਦਾ। ਬਸ ਜੀ ਇਸੇ ਗੱਲੋਂ ਮੈਂ ਮੇਕਅਪ ਨਹੀਂ ਕਰਦੀ, ਹੋਰ ਕੋਈ ਗੱਲ ਨਹੀਂ ਗੀ। ਤੇ ਬਸ ਮਨ ਜਦੋਂ ਬੰਦੇ ਦਾ ਅੰਦਰੋਂ ਨਾ ਦਿਲ ਕਰੇ ਨਾ, ਫਿਰ ਉਦੋਂ ਕੁਛ ਚੰਗਾ ਨਹੀਂ ਲੱਗਦਾ। ਚਲੋ ਜੀ, ਧਾਰਾਂ ਧੂਰਾਂ ਕੱਢ ਲਈਏ ਅੱਗੇ ਆਪਾਂ ਤੇ ਫਿਰ ਮਿਲਦੇ ਹਾਂ ਤੁਹਾਨੂੰ। ਲਓ ਜੀ, ਹਜੇ ਆਟੇ ਵਾਲੇ ਹੱਥ ਨਹੀਂ ਧੋਤੇ ਤੇ ਬਸ ਆਟਾ ਗੁੰਨ ਕੇ ਹਟੀ ਸੀ, ਇਹਨੇ ਦੁੱਧ ਆਉਂਦਾ ਸੀ ਬਾਹਰ ਤੇ ਮੰਮੀ ਲਿਆਏ ਛਟੀਆਂ। ਤੇ ਮੈਂ ਕਿਹਾ ਦੁੱਧ ਕੱਢਦਾ ਨਿਕਲ ਜੂਗਾ, ਮੈਂ ਕਿਹਾ ਜੇ ਮੈਂ ਆਟੇ ਵਾਲਾ ਹੱਥ ਧੋਣ ਲੱਗ ਗਈ ਉੱਧਰ ਪਰੇ ਤੇ ਮੈਂ ਕਿਹਾ ਨਿਕਲ ਜੂਗਾ, ਨਾਲ ਦੀ ਨਾਲ ਚੁੱਲ੍ਹੇ 'ਚ ਪੈ ਜੂਗਾ। ਮੈਂ ਕਿਹਾ ਦੁੱਧ ਵਾਲਾ ਕੰਮ ਵੀ ਨਿਬੇੜ ਦਈਏ ਪਹਿਲਾਂ, ਫਿਰ ਧੋ ਆਉਂਗੀ ਹੱਥ। ਆਟਾ ਗੁੰਨਤਾ ਜੀ ਆਪਾਂ, ਸਬਜ਼ੀ ਰੈਡੀ ਆ। ਬਸ ਹੁਣ ਦੁੱਧ ਦੇ ਮਿੱਠਾ ਪਾ ਦੂੰਗੀ, ਇਹ 'ਚ ਕੜ੍ਹ ਜੂਗਾ ਤੇ ਫਿਰ ਆਪਾਂ ਰੋਟੀ ਲੱਗਣਾ।
ਰੱਬ ਦਾ ਵੀ ਕੋਈ ਹਿਸਾਬ ਕਿਤਾਬ ਨਹੀਂ ਆਉਂਦਾ ਜੀ। ਪਹਿਲਾਂ ਤੜਕੇ ਤੇ ਵੀ ਅੱਧੀ ਕੁ ਰਾਤ ਤੋਂ ਬਾਅਦ ਤੇ ਸਵੇਰੇ ਤੜਕੇ ਤਾਂ ਠੰਡ ਹੋ ਜਾਂਦੀ ਹੈ ਤੇ ਦਿਨੇ ਹੁਣ ਵੀ ਪੂਰੀ ਗਰਮੈਸ਼ ਹੈ। ਲਓ ਦੁੱਧ ਜਾਊਗਾ ਕਾੜ, ਆਪਾਂ ਧੋਇਆ ਗਿਆ ਹੱਥ ਤੇ ਆ ਵੀ ਹਜੇ ਠੰਡਾ ਕਰਕੇ ਫੇਰ ਢਕਾਂਗੇ, ਇਹਦੀ ਹਵਾ ਜੀ ਨਿਕਲ ਜੂ। ਦੇਖੋ ਲੈ ਇਹਨਾਂ ਦੀਆਂ ਅੱਖਾਂ ਜਗਦੀਆਂ ਫੋਨ ਦੇ ਵਿੱਚ ਲਾਈਟ ਨਾਲ, ਦੇਖੀ ਕਿਵੇਂ ਮਸਤ ਹੈ। ਗਿਣ ਤਾਂ ਲੈਣ ਦੇ, ਅੱਧੀਆਂ ਅੱਧੀਆਂ ਕਰਨਗੇ। ਮੈਂ ਲਾ ਸੱਤ ਸੱਤ ਆ ਜਾਣੀਆਂ। ਕਿੰਨੀਆਂ ਕਿੰਨੀਆਂ
ਕੋਈ
ਹੈਗੀਆਂ? ਸੱਤ ਸੱਤ ਪਾ ਦੇ ਅੱਧੀਆਂ ਉਹਨੂੰ ਅੱਧੀਆਂ। ਆਹ ਬਾਹਲਾ ਕੁਛ ਕਰਦਾ ਛੋਟਾ, ਵੱਡਾ ਦੇਖੀ ਵੱਡਾ ਨੇੜੇ ਹੁੰਦਾ ਵੀ ਮੈਨੂੰ।
ਹਾਂ।
ਲਓ ਜੀ ਇਹੀ ਵਿਚਾਰੇ ਇਹਨਾਂ ਨੂੰ ਕੋਈ ਮਤਲਬ ਨਹੀਂ ਹੁੰਦਾ ਆਪਣੇ ਪੈਸੇ ਧੇਲੇ ਨਾਲ, ਹਨਾ, ਵੀ ਇਹਨਾਂ ਕੋਲ ਕਿੰਨਾ ਪੈਸਾ। ਇੱਕ ਇਹਨਾਂ ਨੂੰ ਰੋਟੀ ਤੀਕਰ ਮਤਲਬ ਹੁੰਦਾ ਵਿਚਾਰੇ, ਜਿਹੜੇ ਦੋਨੇ ਟਾਈਮ ਇਹ ਸੁੱਖ ਸੁੱਖਦੇ ਆ ਵੀ ਇਹ ਉਹ ਕਰਦੇ ਆ ਆਪਣੇ ਲਈ, ਹਨਾ, ਵੀ ਇਹਨਾਂ ਦੇ ਘਰੇ ਰੋਟੀ ਪੱਕੇ, ਵੀ ਰੋਟੀ ਪੱਕੂਗੀ ਤਾਂ ਸਾਨੂੰ ਮਿਲੂਗੀ। ਜਦੋਂ ਰੋਟੀ ਪਕਾਉਣੇ ਅਸੀਂ ਉਦੋਂ ਇੱਥੇ ਆ ਕੇ ਚੌਂਤਰੇ 'ਤੇ ਬਹਿ ਜਾਂਦੇ ਆ, ਸਵੇਰੇ ਵੀ ਅਤੇ ਇਸ ਵੇਲੇ ਸ਼ਾਮ ਨੂੰ ਵੀ। ਇਹਨਾਂ ਨੂੰ ਕੋਈ ਨਹੀਂ ਆਪਣੇ ਵੀ ਕੋਠੀ ਆ ਆਪਣੇ ਜਾਂ ਆਪਣੇ ਕਾਰ ਹੈਗੀ ਹੈ ਕਿ ਨਹੀਂ, ਕੋਠੀ ਹੈਗੀ ਹੈ ਕਿ ਨਹੀਂ, ਜ਼ਮੀਨ ਜਾਇਦਾਦ ਖੁੱਲ੍ਹੀ ਹੈਗੀ ਹੈ ਕਿ ਨਹੀਂ, ਕੋਈ ਮਤਲਬ ਨਹੀਂ। ਬਸ ਵਿਚਾਰਿਆਂ ਨੂੰ ਆਪਾਂ ਰੋਟੀ ਤੀਕਰ ਮਤਲਬ ਹੈ। ਇਹ ਵਫਾਦਾਰ ਵੀ ਬਹੁਤ ਹੁੰਦੇ ਆ ਜੀ, ਇਨਸਾਨਾਂ ਨਾਲੋਂ ਜ਼ਿਆਦਾ ਵਫਾਦਾਰ ਹੁੰਦੇ ਆ। ਸਾਰੀ ਰਾਤ ਨਿਗਾਹ ਰੱਖਦੇ ਆ ਵਿਚਾਰੇ, ਭੌਂਕਦੇ ਆ ਜਦੋਂ ਕੋਈ ਮਾੜਾ ਵੀ ਖੜਕਾ ਦੜਕਾ ਹੁੰਦਾ, ਬਿੜਕ ਪੂਰੀ ਦਿੰਦੇ ਆ। ਚਲੋ ਜੀ ਆਪਾਂ ਰੋਟੀ ਲੱਗ ਜਾਈਏ। ਬਸ ਬੰਦ ਕਰਦੇ ਹਾਂ। ਲਓ ਜੀ ਬਸ ਪਕਾ ਲਈਆਂ ਆਪਾਂ ਰੋਟੀਆਂ, ਜਸ਼ਨ ਨੇ ਖਾ ਲਈ ਤੇ ਡੈਡੀ ਨੇ ਖਾ ਲਈ, ਦੋਨਾਂ ਨੇ, ਅਸੀਂ ਰਹਿ ਗਏ ਤਿੰਨੇ, ਮੈਂ, ਮੰਮੀ ਤੇ ਜਸ਼ਨ ਦੇ ਡੈਡੀ। ਅਸੀਂ ਤਾਂ ਜੀ ਇੱਥੇ ਬਹਿ ਕੇ ਖਾ ਲੈਂਦੇ ਹੁੰਦੇ ਹਾਂ, ਜਿੰਨਾ ਚਿਰ ਪੂਰੀ ਗਰਮੀ ਨਹੀਂ ਨਾ ਪੈਣ ਲੱਗਦੀ, ਜਦੋਂ ਐਂ ਲੱਗੇ ਵੀ ਹੁਣ ਤਾਂ ਪੱਖੇ ਬਿਨਾਂ ਸਰਦਾ ਨਹੀਂ, ਫੇਰ ਅੰਦਰ ਬਹਿ ਕੇ ਖਾਇਆ ਕਰਾਂਗੇ, ਨਹੀਂ ਤਾਂ ਇੱਥੇ ਬਹਿ ਕੇ ਖਾ ਲੈਂਦੇ ਹਾਂ। ਹੁਣ ਤਾਂ ਕੇਰਾਂ ਦੇ ਤਾਂ ਅੰਦਰ ਵੜਨ ਨੂੰ ਜੀਅ ਨਹੀਂ ਕਰਦਾ, ਬਾਹਰ ਵਧੀਆ ਰਹਿੰਦਾ ਇਸ ਵੇਲੇ ਮੌਸਮ। ਘੰਟਾ ਕੁ ਇੱਥੇ ਬਹਿ ਜੇ ਬਾਹਰ, ਵਧੀਆ ਲੱਗਦਾ ਇੱਥੇ ਬਹਿ ਕੇ। ਹੁਣ ਤਾਂ ਬਸ ਦਿਨ ਛਿਪ ਜਾਂਦਾ, ਦਿਨ ਖੜੇ ਰੋਟੀ ਲੱਗੇ ਸੀਗੇ ਤੇ ਬਸ ਰੋਟੀ ਪਕਾਉਂਦੇ ਪਕਾਉਂਦੇ ਜਮਾਂ ਹਨੇਰਾ ਹੋ ਗਿਆ।
ਲਓ ਜੀ, ਕੰਮ ਧੰਦਾ ਨਿਬੜ ਗਿਆ ਆਪਣਾ ਸਾਰਾ A to Z, ਤੇ ਮੰਮੀ ਨਹਾਈ ਜਾਂਦੇ ਆ ਬਸ, ਤੇ ਬਾਕੀ A to Z ਨਿਬੜ ਗਿਆ ਸਾਰਾ। ਡੈਡੀ ਨੂੰ ਦੁੱਧ ਮੈਂ ਫੜਾਇਆ ਹੀ, ਤੇ ਅਸੀਂ ਹਜੇ ਠਹਿਰ ਕੇ ਪੀਵਾਂਗੇ। ਤੇ ਮੈਂ ਤਾਂ ਉਹਨਾਂ ਨੂੰ ਆਖਿਆ ਇੱਥੇ ਬਹਿ ਜਾਓ, ਬਾਹਰ ਅੰਦਰ ਬੈਠੇ ਆ, ਅੰਦਰ ਪੱਖਾ, ਅੰਦਰ ਨਾ ਬੱਲੀ ਆਉਂਦੀ ਹੈ ਗਰਮੈਸ਼ ਜੀ। ਦੇਖੋ ਜਸ਼ਨ ਜਸ਼ਨਾ ਸਾਡਾ ਲੁਕ ਜਾਂਦਾ ਇਹ ਵੀਡੀਓ ਜਾ ਉਹ ਉੱਤਰ ਜਾਈ ਲੈ ਲਈ। ਲਓ ਜੀ ਬਸ, ਤੇ ਅੱਜ ਵਾਲੀ ਵੀਡੀਓ ਦਾ ਕਰਦੇ ਆ ਜੀ ਆਪਾਂ ਇੱਥੇ ਐਂਡ, ਤੇ ਮਿਲਦੇ ਆਪਾਂ ਤੁਹਾਨੂੰ ਕੱਲ ਨੂੰ ਕਿਸੇ ਨਵੇਂ ਬਲੌਗ ਦੇ ਨਾਲ। ਪਲੀਜ਼ ਜਿਹੜੇ ਸਾਡੇ ਚੈਨਲ ਤੇ ਨਵੇਂ ਹੁੰਦੇ, ਚੈਨਲ ਨੂੰ ਕਰ ਲਿਆ ਕਰੋ ਸਬਸਕ੍ਰਾਈਬ। ਜੇਕਰ ਵੀਡੀਓ ਵਧੀਆ ਲੱਗਦੀ ਹੈ, ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਬਾਕੀ ਜੀ ਸਾਰਿਆਂ ਦਾ ਵੀਡੀਓ ਨੂੰ ਫੁੱਲ ਦੇਖਣ ਲਈ ਬਹੁਤ ਬਹੁਤ ਧੰਨਵਾਦ। ਜਿਹੜੇ ਨਵੇਂ ਆਏ ਆ, ਪਲੀਜ਼ ਕੱਲਾ ਵਿਊ ਦੇਖਣਾ ਜਾਇਓ, ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਦੇਖੋ ਪੰਗੇ ਲੈਂਦਾ। ਚਲੋ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਬਾਏ।